ਅਸੀਂ ਚੱਲੇ ਹਾਂ ਖੇਤ ਹਨਾ, Harman ਤੇ ਮੈਂ। ਇਹ ਤੀਜਾ Vlog ਆ ਤੇ ਸ਼ੇਅਰ ਕਰੀ ਚੱਲਿਓ। ਤੇ Harman ਸਾਡਾ ਬੈਠਾ ਟਰੈਕਟਰ ਤੇ ਚੜਿਆ ਤੇ ਉਹਨੇ ਵੀ ਨਾਲ ਜਾਣਾ। ਅਸੀਂ ਉੱਥੇ ਨਾ ਇੱਕ ਬਾਜਰਾ ਤੇ ਇੱਕ ਬੇਲਾਂ ਜਿਹੀਆਂ ਲਿਆਉਣੀਆਂ ਸੀ ਵੱਢ ਕੇ। ਆਹ ਬੈਠਾ ਜੀ ਚੜਿਆ ਟਰੈਕਟਰ ਤੇ। ਇਹਨੂੰ ਸੀਗੀ ਅੱਜ ਛੁੱਟੀ ਕਿਉਂਕਿ 16 ਅਗਸਤ ਦੀ। ਇਹ ਵੀ ਕਹਿੰਦਾ ਨਾਲ ਮੈਂ ਜਾਊਂ ਲਾਜ਼ਮੀ ਪੱਕਾ ਅੱਜ। ਇਹ ਜਿੱਦਣ ਛੁੱਟੀ ਹੁੰਦੀ ਆ ਉਦਣ ਹੀ ਖੇਤ ਜਾਂਦੇ ਜਾਂਦਾ। ਚੱਲੀਏ ਹੈਂ
ਚੱਲ। ਚੱਲ।
ਕਿ ਖੜਨਾ 10 ਮਿੰਟ?
ਚੱਲ।
ਉਹ ਦਾਦੂ ਵੀ ਆ ਗਿਆ।
ਚੱਲ।
ਕੀ ਕਰਨਾ?
ਅਸੀਂ ਖੇਤ ਜਾਣਾ।
ਖੇਤ ਤਾਂ ਜਾਣਾ, ਉੱਥੇ ਜੀ ਜੂਤ ਹੋਏ ਨੇ। ਇੱਕ ਮੂਹਰੇ ਨਾ ਮੁੰਡਾ ਰੁੜ ਜੀ।
ਹਾਂ, ਮੂਹਰੇ ਨਾ ਹੱਥ ਪਾ ਕੇ ਚੱਲ ਚੱਲੀਏ।
ਸਟਾਰਟ ਕਰਾਂਗਾ ਮੈਂ।
ਸਟਾਰਟ ਮੈਂ ਕਰਦਾ, 1 ਮਿੰਟ।
ਤੜਪ।
ਚੱਲੀਏ।
ਰਾਤੀ।
ਚੱਲ।
ਗੇਟ ਖੋਲ ਦੇ।
ਭਾਈ, ਉਹ ਦੇਖੋ, ਸਾਡਾ ਦਾਦੀ ਫਿਰਦਾ।
ਹੈਂ, ਉੱਥੇ ਖੇਤ ਆ। ਖੋਲ ਦੇ, ਖੋਲ ਦੇ, ਖੋਲ ਦੇ। ਚੱਲ ਵੀ ਖੁੱਲ ਗਿਆ ਗੇਟ। 10 ਕੁ ਮਿੰਟ ਲੱਗਣਗੇ ਆਪਾਂ ਨੂੰ ਖੇਤ ਜਾਣ ਦੇ। ਲਓ ਜੀ, ਆ ਗਈ ਵੀਹੀ ਆਪਣੀ। ਹੁਣ ਹੌਲੀ ਹੌਲੀ ਚੱਲੋ ਹਨਾ। ਲਓ ਜੀ, ਅਸੀਂ 10 ਕੁ ਮਿੰਟਾਂ ਦੇ ਵਿੱਚ ਹਨਾ ਬਸ ਖੇਤ ਪਹੁੰਚ ਜਾਂਗੇ। ਰਸਤੇ ਦੇ ਵਿੱਚ ਹੀ ਆ ਬੈਠਾ Harman ਤੇ ਇਹ ਵੀ ਨਾਲ ਹੀ ਆਪਣੇ। ਬਸ 10 ਕੁ ਮਿੰਟ ਲੱਗਣਗੇ। ਖੇਤ ਆਪਣਾ ਨੇੜੇ ਹੀ ਆ, ਪਿੰਡ ਦੇ ਨਾਲ ਹੀ ਆ, ਬਾਹਲਾ ਦੂਰ ਨਹੀਂ ਹੈਗਾ। ਤੇ ਹਨਾ ਆਪਾਂ ਬਸ ਹੌਲੀ ਹੌਲੀ ਮਤਲਬ ਹੁਣ ਜਾਂਦੇ ਆ, ਹੌਲੀ ਹੌਲੀ ਜਾ ਕੇ ਉੱਥੇ ਫਿਰ ਆਪਾਂ ਜਿਹੜਾ Vlog ਹੋਇਆ ਬਣਾਵਾਂਗੇ ਤੇ ਐਂਡ ਤੱਕ ਦੇਖੀ ਚੱਲਿਓ। ਵਧੀਆ ਵਧੀਆ ਬਣਾਇਆ ਕਰਾਂਗੇ, ਜਿੰਨੀ ਤੁਸੀਂ ਸਪੋਰਟ ਕਰੋਗੇ ਉਨਾ ਹੀ Vlog ਵਧੀਆ ਆਇਆ ਕਰੂਗਾ। ਬਸ ਬਾਈ ਖੇਤ ਆਪਣਾ ਨੇੜੇ ਆ, ਉਹ ਸਾਹਮਣੇ ਆ ਜਿੱਥੇ ਕੋਠਾ ਦਾ ਦਰਖਤ ਨਹੀਂ ਹੈਗੇ, ਆਹ ਹੈਗਾ ਬਾਈ ਆਪਣਾ ਕੋਠੇ ਵਾਲਾ ਖੇਤ ਹਨਾ। ਬਸ ਇੱਥੇ ਪਹੁੰਚਣ ਵਾਲੇ ਹੀ ਆ 5-10 ਮਿੰਟਾਂ ਦੇ ਵਿੱਚ। ਲਓ ਜੀ, ਹੁਣ ਪਹੁੰਚ ਗਏ ਖੇਤ। ਖੇਤ ਆਪਾਂ ਤੁਹਾਨੂੰ ਸਾਰਾ ਝੋਨਾ ਦਿਖਾ ਦਾਂਗੇ, ਜਿੰਨਾ 26 ਲੱਗਿਆ ਤੇ ਬਾਕੀ ਊਂਸਾ ਲੱਗਿਆ ਵਾਗਾ। ਤੇ ਲਾਈਟ ਚੱਲਦੀ ਆ। ਤੇ ਰਾਤ ਕੀ ਹੋਇਆ ਸੀਗਾ, ਰਾਤ ਨਾ ਸ਼ਾਇਦ ਫਲਟ ਪੈ ਗਿਆ ਸੀ, ਫਲਟ ਪੈਣ ਕਰਕੇ ਲਾਈਟ ਚੱਲੀ ਨਹੀਂ ਤੇ ਅੱਜ ਹੁਣ ਚੱਲਦੀ ਆ ਲਾਈਟ। ਆ ਗਿਆ ਜੀ ਜਵਾਨ ਸਾਡਾ।
ਭੱਜਦਾ ਕਾਹਤੋਂ ਆ? ਇੱਧਰ ਪਾਣੀ ਸਾਡਾ ਚੱਲੀ ਜਾਂਦਾ ਆ, ਨੱਕੇ 'ਚ ਚੱਲਦਾ ਗਾ। ਤੇ ਇੱਧਰ ਹੁਣ ਦੇਖੋ ਜੀ, ਹੁਣ ਨਾ ਆਹ ਜਿਹੜਾ ਬਾਜਰਾ ਸੀ ਤੇ ਆਹ ਬੇਲਾਂ ਬੂਲਾਂ ਕੱਖ ਕੁੱਖ ਜੇ, ਇਹ ਸਾਰੇ ਵੱਢ ਦਾਂਗੇ, ਕਿਉਂਕਿ ਇੱਥੇ ਸਾਫ਼ ਹੋ ਜੂ, ਕੋਈ ਆਈਟਮ ਹੋਰ ਲਾ ਦਾਂਗੇ ਇੱਥੇ। ਤੇ ਆਹ ਪਨੀਰੀ ਵਾਲਾ ਥਾਂ ਸੀਗਾ ਇੱਧਰ ਆਪਣਾ, ਆਹ ਸੱਬੀ ਝੋਨਾ ਬਾਈ, ਆਹ ਸੱਬੀ ਝੋਨਾ। ਤੇ ਯਾਨੀ ਕਿ 4 ਵਾਰੀ ਯੂਰੀਆ ਲਾਤਾ। ਇਹ ਲੱਗਿਆ ਸੀਗਾ ਝੋਨਾ ਆਪਣਾ 20 ਤਰੀਕ ਨੂੰ, ਆਹ 20 ਤਰੀਕ ਨੂੰ ਮਹੀਨਾ ਹੋ ਜਾਣਾ ਇਹ ਝੋਨੇ ਨੂੰ। ਤੇ ਹੁਣ ਜਿਹੜਾ ਊਸਾ ਤੁਸੀਂ ਉਹ ਵੇਖਦੇ ਹੋ, ਉਹ ਲੱਗਿਆ ਸੀਗਾ ਆਪਣੀ ਮੰਨ ਲਓ ਵੀ ਮੰਨ ਕੇ ਚੱਲੋ 16 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਵਿੱਚ, ਉਹਨੂੰ ਹੋ ਜਾਣਗੇ 2 ਮਹੀਨੇ, ਇਹਨੂੰ ਹੋ ਜਾਊਗਾ 20 ਤਰੀਕ ਨੂੰ 1 ਮਹੀਨਾ। ਤੇ ਝੋਨਾ ਸਾਰਾ ਵਧੀਆ ਖੜਾ ਗਾ, ਇੱਧਰ ਵੀ ਆਹ ਵੀ ਸੱਬੀ ਹੈਗਾ, ਇਹ ਵੀ ਵਧੀਆ ਖੜਾ ਗਾ, ਹਨਾ। ਤੇ ਹੁਣ ਪਦਾਨ ਸੀ ਜਿਹੜੀ ਉਹ ਪਾਤੀ ਆਪਾਂ ਨੇ, ਹੋ ਗਏ ਕਈ ਦਿਨ ਪਾਈ ਨੂੰ, ਕਿਉਂਕਿ ਹੁਣ ਵਿੱਚ ਲੋਕਾਂ ਨੇ ਪਾਈ ਵੀ ਨਹੀਂ, ਕਹਿੰਦੇ ਸੀਗੇ ਵੀ ਹਜੇ ਲੋੜ ਨਹੀਂ, ਤੇ ਪਰ ਪਾਉਣੀ ਤਾਂ ਪੈਣੀ ਸੀਗੀ, ਕਿਉਂਕਿ ਜੇ ਗੋਭ ਵਾਲੀ ਸੁੰਡੀ ਪੈ ਜਾਵੇ ਫੇਰ ਵੀ ਆਪਾਂ ਪਾਉਣੀ ਆ, ਫਿਰ ਮੌਕੇ 'ਤੇ ਭੱਜਣਾ ਪੈਂਦਾ ਬਾਈ, ਪਹਿਲਾਂ ਹੀ ਹੱਲ ਕਰਿਆ ਵਾ ਠੀਕ ਆ। ਤੇ ਸਪਰੇਹਾਂ ਵਗੈਰਾ ਨੇ ਜਿਹੜੀਆਂ ਉਹ ਆਪਾਂ ਦੋ ਕਰਾਂਗੇ ਹਜੇ। ਹੁਣ ਸਪਰੇਅ ਹੁਣ 20 ਦਿਨਾਂ ਨੂੰ ਕਰਾਂਗੇ, ਇੱਕ ਗਾਹਾਂ ਨਿਸਰਿਆ ਮੈਂ ਤੇ ਕਰ ਦਾਂਗੇ, ਹਨਾ। ਤੇ ਵਧੀਆ ਚਲੋ ਚੌਲ ਹੋ ਜਾਣੇ, ਮਸਲਾ ਹੱਲ ਹੋ ਜਾਣਾ। ਤੇ ਰੱਬ ਚਲੋ ਮਾੜਾ ਜਿਹਾ ਮੌਸਮ ਹੁਣ ਠੰਡਾ ਕਰ ਦੇਵੇ। ਚੱਲ ਜਦੋਂ ਝੋਨੇ ਦਾ ਟਾਈਮ ਹੁੰਦਾ ਵੱਢਣ ਦਾ, ਉਦੋਂ ਨਾ, ਕਿਉਂਕਿ ਉਦੋਂ ਨਾ ਵਾਹਿਗੁਰੂ ਥੋੜ੍ਹੀ ਜਿਹੀ ਕਿਰਪਾ ਰੱਖੇ, ਉਦੋਂ ਨੁਕਸਾਨ ਹੋਣ ਤੋਂ ਬਚ ਜਾਵੇ। ਹੁਣ ਮੀਂਹ ਮੂੰਹ ਪੈ ਜਾਵੇ ਜਿਹੜਾ ਪੈਣਾ, ਹਨਾ, ਹੁਣ ਸਰ ਵੀ ਜਾਊਗਾ। ਤੇ ਇੱਧਰ ਬਾਈ ਚਾਰ ਆ ਸਾਡਾ, ਇੱਧਰ ਚਾਰ ਪਾਇਆ ਵਾ ਆ ਇਸ ਜਗ੍ਹਾ ਤੇ, ਇੱਧਰ ਸਾਡਾ ਚਾਰ ਆ। ਤੇ ਹੋਰ ਤੁਹਾਨੂੰ ਪਤਾ ਹੀ ਆ, ਚੌਲ ਦਿਖਾ ਤੇ ਆ ਊਸ ਆ ਗਈ, 2 ਮਹੀਨੇ ਹੋਣ ਵਾਲੇ ਨੂੰ ਲੱਗੀ ਨੂੰ, ਬਸ ਮੰਨ ਲਓ 5 ਕੁ ਮਹੀਨਿਆਂ 'ਚ ਚੌਲ ਵੱਢੇ ਜਾਂਦੇ ਹੈਗੇ। ਤੇ ਆਹ ਆਈਟਮਾਂ ਜਿਹੜੀ ਆਹ ਖੜੀਆਂ ਨੇ, ਆਹ ਜਿਹੜਾ ਕੱਖ ਵਿੱਚ ਖੜੇ ਆ, ਬੇਲਾਂ ਬੂਲਾਂ, ਆਹ ਬਾਜਰਾ, ਇਹ ਸਭ ਅੱਜ ਵੱਢ ਦੇਣਾ ਗਾ, ਸਫਾਈ ਕਰ ਲੈਣੀ। ਆਹ ਕੀ ਜਿੰਦਾ ਖੁੱਲ੍ਹਾ ਹੀ ਛੱਡ ਗਏ, ਜਿੰਦਾ ਖੁੱਲ੍ਹਾ ਹੀ ਪਿਆ ਅੱਜ, ਚੱਲ ਕੋਈ ਗੱਲ ਨਹੀਂ। ਹਾਂਜੀ ਠੀਕ ਆ ਜੀ, ਤੇ ਬਲੌਗ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਨੂੰ ਸਪੋਰਟ ਕਰਿਆ ਕਰੋ, ਤੇ ਉਨੇ ਹੀ ਆਪਾਂ ਬਲੌਗ ਹੈਗੇ ਆ ਤੇ ਹੋਰ ਲੈ ਕੇ ਆਵਾਂਗੇ। ਜਿੰਨੀ ਸਪੋਰਟ ਕਰੋਗੇ ਉਨੀ ਬਲੌਗ ਆਪਾਂ ਜਿੰਨਾ ਕੁ ਬਣਿਆ ਕਰੂ ਉਨੇ ਕੁ ਆਪਾਂ ਲਿਆਇਆ ਕਰਾਂਗੇ। ਤੇ Harman ਸਾਡਾ ਆ ਫਿਰਦਾ ਜੀ। ਹੁਣ ਜਿਹੜੀ ਢੋਲੀ ਆ ਇਹ ਕਹਿੰਦਾ ਮੈਂ ਕਰਕੇ ਦੇਖਣੀ ਆ, ਮੈਂ ਕਿਹਾ ਵੀ ਨਹੀਂ, ਜ਼ਹਿਰ ਵਾਲੀ ਆ, ਮੈਂ ਕਿਹਾ ਤੂੰ ਇਹਨੂੰ ਹੱਥ ਨਹੀਂ ਲਾਉਣਾ ਹੈਗਾ। ਹੁਣ ਤਾਂ ਚਲੋ ਊਂ ਤਾਂ ਧੋਤੀ ਵੀ ਆ, ਫਿਰ ਵੀ ਐਂ ਹੈਗਾ ਜਵਾਕ ਨੂੰ ਦੂਰ ਰੱਖਣਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਤੋਂ। ਆਪਾਂ ਰੱਖਦੇ ਤਾਂ ਦੂਰ ਹੀ ਆ, ਧੋਤੀ ਧਾਤੀ ਕਰਕੇ ਤਾਂ ਹੱਥ ਲਾਈ ਜਾਂਦਾ, ਨਹੀਂ ਮੈਂ ਲਾਉਣ ਨਹੀਂ ਦਿੰਦਾ ਹੱਥ ਨੂੰ। ਤੇ ਲਓ ਜੀ ਬਾਜਰਾ ਵੱਢਦੇ ਆ ਵਿੱਚੋਂ ਜਿਹੜਾ ਖੜਾ, ਤੇ ਨਾਲ ਆਹ ਜਿਹੜੀਆਂ ਆਪਣੇ ਖੜੀਆਂ ਨੇ ਦੂਜੀਆਂ ਬੇਲਾਂ, ਇਹਨਾਂ ਨੂੰ ਕੁਛ ਲੱਗਦਾ ਤਾਂ ਹੈ ਨਹੀਂ, ਮੈਂ ਕਿਹਾ ਚੱਲ ਵੱਢ ਹੀ ਦਿੰਦੇ ਆ, ਹਨਾ। ਤੇ ਇਹ ਕੀ ਪਤਾ ਨਹੀਂ ਕੀ ਗੱਲ ਆ, ਸਬਜ਼ੀਆਂ ਬਹੁਤ ਘੱਟ ਜਾਣੀ ਕਿ ਲੱਗੀਆਂ ਨੇ। ਸਬਜ਼ੀਆਂ ਜੇ ਹੁਣ ਤੁਸੀਂ ਲਵੋਗੇ, ਮੁੱਲ ਵੀ ਲੈਨੇ ਆਪਾਂ, ਮਹਿੰਗੀਆਂ ਬਹੁਤ ਆ। ਹੁਣ ਮੈਨੂੰ ਆਏ ਆ ਵੀ ਇਹ ਵੱਢ ਕੇ ਕੁਛ ਇੱਥੇ ਹਨਾ ਹੋਰ ਲਾ ਦਾਂਗੇ ਤੇ ਫਿਰ ਚੱਲ ਇਹਦੇ ਨਾਲ ਕੋਈ ਆਈਟਮ ਹੋਰ ਹੋ ਜੂਗੀ, ਜਾਂ ਹੁਣ ਮੂਹਰੇ ਲਸਣ ਲੱਗੂਗਾ ਹਜੇ ਅੜਕ ਕੇ, ਉਹ ਲਾ ਦਾਂਗੇ। ਬਾਕੀ ਆ ਸਾਰਾ ਦੇਖੋ ਘਾਹ ਫੂਸ ਹੀ ਵੱਧ ਸੀਗਾ ਵਿੱਚ ਜਾਂ ਖੱਬਾ ਕੱਖ, ਤੇ ਹੁਣ ਚੱਲ ਇਹਨੇ ਨਾਲ ਸਾਫ ਸਫਾਈ ਕਰਕੇ ਇਹਦੀ ਵਧੀਆ, ਇਹਨੇ ਵਧੀਆ ਹੋ ਜਾਣਾ। ਹੁਣ ਜਿਵੇਂ ਉਹ ਬਾਜਰਾ ਖੜਾ, ਉਹ ਵੱਢ ਦਾਂਗੇ, ਕੱਖ ਵੱਢ ਦਾਂਗੇ, ਵਧੀਆ ਸਾਫ ਹੋ ਜਾਣਾ ਬਾਈ।
ਹਨੇਰਾ ਪੈਂਦਾ।
ਤੇ ਇਹ ਬਲੌਗ ਅੱਜ Harman ਬਣਾਉਂਦਾ ਗਾ ਤੇ ਕੈਮਰਾ ਉਹਦੇ ਕੋਲੇ ਆ। ਮੈਨੂੰ ਕਹਿੰਦਾ ਮੈਂ ਬਣਾਉਣਾ ਗਾ ਵੀ ਤੂੰ ਇੱਧਰੋਂ ਵੱਢ, ਮੈਂ ਚੱਲ ਠੀਕ ਆ। ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।